ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਬੀ ਫੀਲਡ ਕੋਰਟੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵਿਜਲੀ ਨੇਦਰ ਕੋ ਨਸ਼ਾ ਤਸਕਰ, ਸ਼ਰਾਬ ਤਸਕਰ, ਜਾਂ ਕੋ ਲੁੱਟਕੋ ਕਰਨ ਵਾਲਾ ਕੈਨਡਿਡੇਟਾ ਆਪਰੇਟ ਨਹੀਂ ਕਰਨਾ ਚਾਹੀਦਾ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ ਚ ਬੜੀ ਮਸਤੈਦ ਹੈ ਤੇ ਬੜੇ ਮਨ ਨਾਲ ਕੰਮ ਕਰ ਰਹੀ ਹੈ ਇਸ ਸਿਲੜੀ ਦੇ ਦਾ ਸਾਡੇ ਇੰਸਪੈਕਟਰ ਨੇ ਸੀਆਈਆਈਆ ਮਰਿੰਦਰ ਸਿੰਘ ਉਹਨਾਂ ਨਗਰਾਨੀ ਇੱਥੇ ਐਸਪਰਮੰਦਰ ਸਿੰਘ ਸਮੇਤ ਉਸ ਪਾਰਟੀ ਵਸtre ਸੀਗੇ ਤਾਂ ਇਹਨਾਂ ਨੂੰ ਇਤਰਾਹ ਮਿਲੀ ਵੀ ਮਨੋਜ ਕੁਮਾਰ ਇਲੇ ਸੋਨੂ ਪੁੱਤਰ ਜੀਤਰਾਮ ਨਿਊ ਕੈਂਟਰੋਲ ਫ੍ਰੀਕੋਰ ਦਾ ਰਹਿੰਦਾ ਹੈ ਵੀ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਦੇ ਵੇਚਣ ਦਾ ਅਧੀ ਹੈ ਇਹਨੂੰ ਇਤਰਾਹ ਮਿਲੀ ਇਹਨਾਂ ਨੇ ਨਿਗਰਾਨੀ ਕਰਨੀ ਸ਼ੁਰੂ ਕੀਤੀ ਹੈ ਤੁਹਾਨੂੰ ਗਿਆਨੀ ਜੈਲ ਸਿੰਘ ਐਵੇਂ ਨੂੰ ਫ੍ਰੀਕੋਰ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲਦ ਕੇ ਹੋਰ ਜਗ੍ਹਾ ਵੇਚਣ ਜਾ ਰਿਹਾ ਸੀ ਇਹਨੂੰ ਕਾਬੂ ਕੀਤਾ ਜਦੋਂ ਇਹਨੇ ਸੱਚ ਕੀਤਾ ਕਿ ਮਕਾਨ ਦੇ ਵਿੱਚੋਂ 7 ਪੇਟੀਆਂ ਕੁੱਲ 720 ਬੋਤਲਾਂ ਵੱਖ-ਵੱਖ ਕਿਸਮ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰੰਮਾਂ ਦੇ ਵਿੱਚ 67 ਲੀਟਰ ਸ਼ਰਾਬ ਜਿਹੜੀ ਦੇਸੀ ਪਾਈ ਵੀ ਬਰਾਂਧ ਹੋਈ ਇੱਕ ਤੋਂ H20 ਕਾਰ ਬਰਾਂਧ ਹੋਈ ਹੈ ਇਹ ਦਾ ਮਕਦਮਾ ਨੰਬਰ 8 ਅੰਡਰ ਸੈਕਸ਼ਨ ਅਕਸਾਰੀ ਜਟ ਪੀਐਸ ਸਿਟੀ ਫਰੀ ਰੋਡ ਦਰਜ ਕੀਤਾ ਗਿਆ ਹੈ ਇਹ ਲੋਕਾਂ ਦਾ ਕਾਹਦੀ ਪਰਤਾਲ ਕੀਤੀ ਜਾਂਦੇ ਖਲਾ ਪਹਿਲਾਂ ਵੀ ਦੋ ਮੁਕਦਮੇ ਜਿਹੜੇ ਅਕਸਾਈ ਦੇ ਦਰਜ ਨੇ ਇਹਨੂੰ ਕੋਰਟ ਚ ਪੇਸ਼ ਕਰਕੇ ਰਿਮਾਰਡ ਅਸਰ ਕੀਤਾ ਗਿਆ ਤੇ ਅੱਲੀ ਪੁੱਛਗਿ ਕਰਕੇ ਬੈਕਵਰ ਤੇ ਫਾਰਵਰਡ ਲੈ ਮੇਲੇ ਜਾਣਗੇ ਸਰ ਕਿਤੋਂ ਕਿਤੋਂ ਲੈ ਕੇ ਆਉਂਗਾ ਸੀ ਇਹ ਪੁੱਛ ਰਹੇ ਜੀ ਰਿਮਾਰਡ ਚ ਰਿਮਾਰਡ ਪੁੱਛ ਕੇ ਉਹਨਾਂ ਦੇ ਖਲਾਬੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ ਸਰ ਪਹਿਲੇ ਜਿਹੜੇ ਮੁਕਦਮੇ ਦਰਜ ਹੈਗੇ ਆ ਕਿੱਥੋਂ ਦੇ ਮੁਕਦਮੇ ਦਰਜ ਹੈ ਤੇ ਕਾਹਦੇ ਕਾਹਦੇ ਆ ਉਹ ਦੋਨੇ ਅਕਸਾਈ ਦੇ ਫ੍ਰੀ ਕੋਰਟ ਦਰਜ ਸਿਟੀ ਫ੍ਰੀ ਕੋਰਟ ਤੇ ਪਹਿਲਾਂ ਵੀ ਤਾਂ ਪਹਿਲਾਂ ਵੀ ਅਕਸਾਈ ਦੇ ਦਰਜ ਹੈ ਤੇ ਸਾਡੇ ਐਸਐਸਪੀ ਸਾਹਦੇ ਆ ਤਾਂ ਨਸ਼ੇ ਤੇ ਜ਼ੀਰੋ ਟੋਲਰੈਂਸ ਕਹੋ ਤੋ ਸ਼ਰਾਬ ਦੀ ਤਸਕਰੀ ਕਰ ਰਹੀ ਹੈ ਜੀ ਇਹਦੇ ਪਹਿਲਾ ਦੋ ਪਰਚੇ ਦਰਜ ਹੀ ਪਿਛਲੇ 1 ਮਹੀਨੇ ਤੋਂ ਹੋਇਆ ਹੈ ਕਈ 1 ਸਾਲ ਤੋਂ ਕਰੀਬ ਕਰ ਰਿਹਾ ਕੰਮ ਹੈ ਪਰ ਸਾਡੀ ਪੁਲਿਸ ਮੁਸਤੈਦ ਹੈ ਜਿਉਂ ਵੀ ਸਾਨੂੰ ਪਤਾ ਲੱਗਦਾ ਅਸੀਂ ਨਾਲ ਦੀ ਨਾਲ ਅਕਸ਼ਨ ਲੈਂਦੇ ਸਰਗੀ ਦੀ ਬੈਕਗ੍ਰਾਉਂਡ ਕੀ ਹੈਗੀ ਹੈ ਪਹਿਲਾਂ ਇਹ ਸ਼ਰਾਬ ਦਾ ਕੰਮ ਹੀ ਕਰਦਾ ਜੀ ਪਹਿਲਾਂ ਇਹ ਨਾਲ ਸਿਰਫ ਥੋੜੀ ਖੋਲਿਆ ਵੈਸੇ ਇੱਕ ਲਾਲਚ ਵਸਪੇ ਰਿਹਾ ਹੈ